Assistant cum Inspector 21/12/23 up to ਸ਼ਾਮ 5 ਵਜੇ ਤੱਕ। ਕਲੀਅਰ ਹੈ ਜੀ? ਉੱਥੇ ਦੇਖੋ ਕਿੰਨਾ ਲਿਖਿਆ ਹੈ, 24/12/23। ਇੱਥੇ ਲਿਖਿਆ ਹੈ। ਹਾਂਜੀ ਫਰੈਂਡਸ, PSSSB ਵੱਲੋਂ ਦੁਬਾਰਾ ਫਿਰ ਜਿਹੜਾ ਜਨਤਕ ਨੋਟਿਸ ਹੈ ਜਾਰੀ ਕੀਤਾ ਗਿਆ ਜੀ ਗਰੁੱਪ ਬੀ ਦੀਆਂ ਪੋਸਟ ਦੇ ਲਈ, ਐਡਵਰਟਾਈਜ਼ਮੈਂਟ ਨੰਬਰ 5 ਆਫ 2023 ਅਧੀਨ। ਕੱਲ ਕੈਂਡੀਡੇਟ ਦੇਖ ਰਹੇ ਸਨ ਵੀ ਜਿਹੜੀਆਂ ਸੋਧ ਕਰਨ ਦੇ ਲਈ ਲਿੰਕ ਹੈ ਜਿਹੜਾ ਉਹ ਜਾਰੀ ਕੀਤਾ ਗਿਆ, ਪਰ ਕੱਲ ਜਾਰੀ ਨਹੀਂ ਕੀਤਾ ਗਿਆ ਸੀਗਾ। ਠੀਕ ਹੈ ਜੀ, ਲਿੰਕ ਜਾਰੀ ਕਰ ਦਿੱਤਾ ਗਿਆ। ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਲਿੰਕ ਦੇ ਵਿੱਚ ਕੀ ਲਿਖਿਆ ਗਿਆ। ਐਡਵਰਟਾਈਜ਼ਮੈਂਟ ਨੰਬਰ ਇੱਥੇ 5 ਲਿਖਿਆ, ਉੱਥੇ ਦੇਖਿਓ ਐਂਡ ਤੱਕ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਕਲੀਅਰ ਹੈ ਜੀ? 20/12/23 ਤੋਂ ਲੈ ਕੇ 24/12/23 ਸ਼ਾਮ 5 ਵਜੇ ਤੱਕ ਜਿਹੜਾ ਓਪਨ ਕੀਤਾ ਜਾ ਰਿਹਾ। ਇਸ ਪੋਰਟਲ ਤੇ ਤੁਸੀਂ ਆਪਣਾ ਨਾਮ, ਪਿਤਾ ਦਾ ਨਾਮ, ਲਿੰਗ ਜਾਂ ਕੈਟਾਗਰੀ ਆਦਿ ਵਿੱਚ ਸੋਧ ਕਰ ਸਕਦੇ ਹੋ। ਠੀਕ ਹੈ ਜੀ, 24/12/23 ਤੋਂ ਲੈ ਕੇ ਸ਼ਾਮ 20/12/23 ਤੋਂ 24/12/23 ਸ਼ਾਮ 5 ਵਜੇ ਤੱਕ। ਠੀਕ ਹੈ ਜੀ, ਜੇਕਰ ਕੈਟਾਗਰੀ ਵਿੱਚ ਤੁਸੀਂ ਸੋਧ ਕਰਨੀ ਹੈ, ਇਹ ਦੁਬਾਰਾ ਦੱਸਿਆ ਗਿਆ। ਪਹਿਲਾਂ ਇੱਕ ਵਾਰ ਇਹਨਾਂ ਨੇ ਕੋਰੀਜੈਂਡਮ ਪਾਇਆ ਸੀਗਾ, ਉਹ ਵੀ ਤੁਸੀਂ ਧਿਆਨ ਨਾਲ ਪੜ੍ਹ ਲਿਆ ਹੋਵੇਗਾ ਵੀ ਡਿਮਾਂਡ ਡਰਾਫਟ ਹੈ ਜਿਹੜਾ ਉਹਨੂੰ ਦੇਣਾ ਪਏਗਾ। ਜੇਕਰ ਕੈਟਾਗਰੀ 'ਚ ਸੋਧ ਕਰਨੀ ਹੈ ਤਾਂ ਡਿਮਾਂਡ ਡਰਾਫਟ ਹੈ ਜਿਹੜਾ ਉਹ in favour of Secretary, Subordinate Service Selection Board, Punjab, payable at Mohali ਹੋਣਾ ਚਾਹੀਦਾ। ਠੀਕ ਹੈ ਜੀ, ਡਿਮਾਂਡ ਡਰਾਫਟ ਨੂੰ ਅਧੀਨ ਸੇਵਾਵਾਂ ਚੋਣ ਬੋਰਡ, ਜ਼ੋਨ ਬੋਰਡ, ਵਨ ਭਵਨ, ਸੈਕਟਰ 18, ਐਸਐਸ ਨਗਰ, ਮੋਹਾਲੀ ਵਿਖੇ ਡਾਕ ਰਾਹੀਂ ਵੀ ਤੁਸੀਂ ਭੇਜਣਾ 3/1/2024 ਤੋਂ ਪਹਿਲਾਂ ਪਹਿਲਾਂ। ਕਲੀਅਰ ਹੈ ਜੀ? ਇਸ ਡਿਮਾਂਡ ਡਰਾਫਟ ਨੂੰ ਅਨੈਕਸਰ ਏ 'ਚ ਭਰ ਲੈਣਾ ਹੈ। ਠੀਕ ਹੈ, ਜੇਕਰ ਕੁਝ ਨਹੀਂ ਪਤਾ ਲੱਗਿਆ ਤਾਂ ਧਿਆਨ ਨਾਲ ਦੇਖ ਲਿਓ, ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ ਜੀ, ਅੰਤਿਮ ਮੰਨਿਆ ਜਾਵੇਗਾ 24/12/23 ਤੋਂ ਲੈ ਕੇ 3/1/24 ਤੱਕ ਡਿਮਾਂਡ ਡਰਾਫਟ ਦੇ ਨਾਲ ਜਿਹੜਾ ਅਨੈਕਸ਼ਰ ਏ, ਅਨੈਕਸ਼ਰ ਆਪਾਂ ਅੱਗੇ ਦੇਖਦੇ ਹਾਂ। ਪਿਛਲੀ ਵੀਡੀਓ 'ਚ ਵੀ ਦੇਖਿਆ ਸੀਗਾ ਤੁਸੀਂ, ਦੁਬਾਰਾ ਫਿਰ ਇਹਨਾਂ ਨੇ ਕੋਰੀਜੈਂਡਮ ਹੈ ਜਿਹੜਾ ਜਾਰੀ ਕੀਤਾ ਗਿਆ। Application number, name, father name, date of birth, demand draft number, demand draft amount, address, ਇਹ ਸਾਰਾ ਭਰ ਕੇ ਸਿਗਨੇਚਰ ਕਰਕੇ ਤੁਸੀਂ 3/1/2024 ਤੋਂ ਪਹਿਲਾਂ ਪਹਿਲਾਂ ਭੇਜ ਦੇਣਾ। ਕਲੀਅਰ ਹੈ ਜੀ? ਹੁਣ ਚੱਲਦੇ ਆਪਾਂ ਪੋਰਟਲ ਵੱਲ, ਆਨਲਾਈਨ ਵੱਲ, ਵੀ ਉੱਥੇ ਕੀ ਦੱਸਿਆ ਗਿਆ। ਆਨਲਾਈਨ ਪੋਰਟਲ ਤੇ ਆਪਾਂ ਆ ਗਏ ਹਾਂ ਜੀ। ਦੇਖੋ ਇੱਥੇ ਐਡਵਰਟਾਈਜ਼ਮੈਂਟ ਨੰਬਰ 5 ਆਫ 2023 ਅਧੀਨ ਲਾਸਟ ਡੇਟ ਹੈ ਜਿਹੜੀ 21/12 ਅਪ ਟੂ 5 ਵਜੇ ਤੱਕ ਹੈ। ਉੱਪਰ ਦੇਖੋ 20/12/23 ਚ ਆਇਆ ਨਾ advertisement number 6 of 2023, Junior Engineer, Civil Engineer cum Senior Assistant cum Inspector, 21/12/23 up to ਸ਼ਾਮ 5 ਵਜੇ ਤੱਕ। ਕਲੀਅਰ ਹੈ ਜੀ? ਉੱਥੇ ਦੇਖੋ ਕਿੰਨਾ ਲਿਖਿਆ ਹੈ, 24/12/23। ਇੱਥੇ ਲਿਖਿਆ 21/12/23। ਹੁਣ ਮੰਨ ਲਓ ਆਪਾਂ ਇਹ ਲਿੰਕ ਨੂੰ ਖੋਲ ਕੇ ਦੇਖਦੇ ਹਾਂ, ਐਡਵਰਟਾਈਜ਼ਮੈਂਟ ਨੰਬਰ 5 ਆਫ 2023, 6 ਵਾਲਾ ਨੋਟੀਫਿਕੇਸ਼ਨ ਹੈ ਜਿਹੜਾ ਕੋਰੀਜੈਂਡਮ ਆਇਆ ਨਹੀਂ, ਪਰ ਇਹਨਾਂ ਨੇ ਇੱਥੇ ਦੇ ਰੱਖਿਆ। ਕਲੀਅਰ ਹੈ ਜੀ? ਆ ਦੇਖੋ 5 ਆਫ 2023 ਅਧੀਨ ਇੱਥੇ ਤੁਸੀਂ ਆਪਦਾ ਜਿਹੜਾ ਨਾਮ ਹੈ ਵਗੈਰਾ ਸਾਰਾ ਕੁਝ ਭਰ ਸਕਦੇ ਹੋ। ਕਲੀਅਰ ਹੈ ਜੀ? ਤਿੰਨ ਆਏ ਨੇਗੇ, ਇਹਨਾਂ ਨੂੰ ਧਿਆਨ ਨਾਲ ਦੇਖ ਲਿਓ। ਜੇ ਫਿਰ ਵੀ ਕੁਝ ਨਹੀਂ ਪਤਾ ਲੱਗੇ ਤਾਂ ਕਮੈਂਟ ਜ਼ਰੂਰ ਕਰ ਦਿਓ। ਉਸ ਤੋਂ ਬਾਅਦ ਲਿਖਿਆ ਜੀ, ਦੁਬਾਰਾ ਦੇਖੋ, "Click here to correction online application form, advertisement number 10 of 2023।" ਇਹਦੀ ਵੀ ਲਾਸਟ ਡੇਟ ਅੱਜ ਹੀ ਹੈ 21/12/23। ਉੱਥੇ 24/12/23 ਲਿਖਿਆ, ਇੱਥੇ 21/12/23 ਲਿਖਿਆ। ਕਲੀਅਰ ਹੈ? ਹੁਣ ਇਹਨੂੰ ਖੋਲ ਕੇ ਦੇਖ ਲੈਂਦੇ ਹਾਂ, ਐਡਵਰਟਾਈਜ਼ਮੈਂਟ ਨੰਬਰ 6 ਆਫ 2023 ਅਧੀਨ, ਇਹਨੂੰ ਵੀ ਚੈੱਕ ਕਰ ਲਓ ਤੁਸੀਂ। ਠੀਕ ਹੈ, ਇਹਦੇ 'ਚ ਐਡਵਰਟਾਈਜ਼ਮੈਂਟ ਨੰਬਰ 6 ਆਫ 2023 ਦੀ ਲਿਖਿਆ ਹੋਇਆ। ਠੀਕ ਹੈ, ਇਹਦਾ ਕੋਰੀਜੈਂਡਮ ਹੈ ਜਿਹੜਾ ਉਹ ਦਿਖਾਇਆ ਨਹੀਂ ਗਿਆ ਹਜੇ।
ਜੇ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਜਦੋਂ ਵੀ ਅਪਡੇਟ ਹੋਰ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸੂਚਨਾ ਇਸੇ ਚੈਨਲ ਤੇ ਮਿਲੂਗੀ। ਇਸ ਲਈ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਫੇਸਬੁੱਕ, ਟਵਿੱਟਰ, Instagram, thread ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਪਲੀਜ਼ ਉਹਨਾਂ ਨੂੰ ਫੋਲੋ ਜ਼ਰੂਰ ਕਰ ਲਿਓ। ਟੈਕਨੀਕਲ ਵੀਡੀਓ ਲਈ info about all tech channel ਆਪਣਾ, ਉਹਨੂੰ ਵੀ ਸਾਰਿਆਂ ਨੇ ਜੁਆਇਨ ਕਰਕੇ ਰੱਖਣਾ ਜੀ। ਅਤੇ WhatsApp channel ਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ। WhatsApp channel ਤੇ ਜਿਨ੍ਹਾਂ ਕੋਲੇ ਕਈ ਵਾਰੀ ਨੋਟੀਫਿਕੇਸ਼ਨ ਨਹੀਂ ਦੇਖਿਆ ਜਾਂਦਾ, ਨੋਟੀਫਿਕੇਸ਼ਨ ਆਉਂਦਾ ਜ਼ਰੂਰ ਹੈ ਪਰ ਧਿਆਨ ਨਹੀਂ ਦੇ ਪਾਉਂਦੇ, ਉਸ ਦੇ ਲਈ WhatsApp channel ਆਪਾਂ ਬਣਾਇਆ ਹੋਇਆ, ਉਹਤੇ ਲਿੰਕ ਪਾ ਦਿੰਦੇ ਹਾਂ, ਤੁਸੀਂ ਉਹ ਵੀਡੀਓ ਜ਼ਰੂਰ ਦੇਖ ਲੈਣੀ ਹੈ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ, ਸਾਰਿਆਂ ਤੱਕ ਕੈਂਡੀਡੇਟ ਨੂੰ ਪਹੁੰਚਾ ਦਿਓ। ਜੇ ਕੋਈ ਫਿਰ ਵੀ ਕੁਝ ਨਹੀਂ ਪਤਾ ਚੱਲਦਾ, ਕਮੈਂਟ ਜ਼ਰੂਰ ਕਰ ਦਿਓ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ be safe, stay connected, bye bye.